ਤੁਹਾਡੇ ਸਿਰ ਤੇ ਕਹਿੰਦੇ ਮਣੀ ਹੈਗੀ ਹੈ, ਜਦੋਂ ਤੁਸੀਂ ਸੱਪ ਲੱਭਣ ਜਾਂਦੇ ਹੋ ਤਾਂ ਸਿਰ ਤੇ ਇੱਕ ਮਣੀ ਲਗਾ ਕੇ ਜਾਂਦੇ ਹੋ, ਜਿਹਦੇ ਨਾਲ ਸੱਪ ਤੁਹਾਡੇ ਕੋਲ ਆ ਜਾਂਦਾ।
ਲੋਕੀ ਲੋਕਾਂ ਨੂੰ ਮਣੀ ਲੱਗਦੀ ਆ ਉਹ, ਪਰ ਉਹ ਹੈ ਇੱਦਾਂ ਕਿ ਇੱਕ ਮੇਰੇ ਕੋਲ ਹੈ ਟਾਰਚ ਹੈ ਕਿ ਜੋ ਮੈਂ ਆਮ ਤੌਰ ਦੇ ਉੱਤੇ ਸਿਰ ਦੇ ਉੱਤੇ ਬੰਨ੍ਹਦਾ ਜਾਂ ਕਹਿ ਲਓ ਕਿ ਮਤਲਬ ਟਾਈ ਕਰਦਾ ਹੈ ਨਾ।
ਹੂੰ ਹੂੰ ਹੂੰ
ਇਸ ਕਰਕੇ ਕਿਉਂਕਿ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਕਿ ਮੋਬਾਈਲ ਤੋਂ ਆਪਣੀ ਲਾਈਟ ਦਿਖਾਓ, ਕਿਉਂਕਿ ਇਹਦੇ ਵਿੱਚ ਮਿਲੀ ਸੈਕਿੰਡਸ ਦਾ ਹੀ ਕੰਮ ਹੈ।
ਹੂੰ
ਜੇ ਲਾਈਟ ਇੱਧਰ ਉੱਧਰ ਹੋਈ, ਹਨੇਰੇ ਹਨੇਰੇ ਦੇ ਵਿੱਚ ਵੀ ਕੰਮ ਕਰਨਾ ਪੈਂਦਾ।
ਹੂੰ
ਤਾਂ ਜਿਹੜੀ ਉਹ ਲਾਈਟ ਫਲੈਸ਼ ਲਾਈਟ ਹੈਗੀ ਆ ਜਾਂ ਸਰਚ ਲਾਈਟ ਹੈਗੀ ਆ ਜੋ ਸਿਰ 'ਤੇ ਮੈਂ ਇੱਥੇ ਲਗਾਉਂਦਾ, ਉਹਦੀ ਰੋਸ਼ਨੀ ਕਾਫੀ ਤੇਜ਼ ਹੈ, ਜਿਹਦੇ ਕਰਕੇ ਲੋਕੀ ਮਤਲਬ ਅੱਖ ਦੇ ਨਾਲ ਅੱਖ ਮਿਲਾ ਕੇ ਦੇਖ ਨਹੀਂ ਸਕਦੇ ਜਦੋਂ ਚੱਲਦੀ ਹੁੰਦੀ ਹੈ।
ਦੇਖ ਨਹੀਂ ਸਕਦੇ। ਹੂੰ
ਅਤੇ ਔਰ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੁੰਦਾ ਕਿ ਉੱਥੇ ਇਹਨਾਂ ਨੇ ਇਹ ਮਣੀ ਲਾਈ ਹੋਈ ਹੈ। ਉਹ ਆਪਸ 'ਚ ਗੱਲਾਂ ਕਰਦੇ ਹੁੰਦੇ ਆ ਕਿ ਇਹਨਾਂ ਨੇ ਸਿਰ 'ਤੇ ਮਣੀ ਲਾਈ ਹੈ ਜਾਂ ਕੀ ਹੈ।
ਨਾਗਮਣੀ ਹੁੰਦੀ ਹੈ। ਪੁਰਾਣੀਆਂ ਫਿਲਮਸ ਅਸੀਂ ਦੇਖਦੇ ਸੀ, ਉਹਦੇ ਨਾਗਮਣੀ ਦੀ ਗੱਲ ਕਹੀ ਜਾਂਦੀ ਸੀ ਵੀ ਇਹਦੇ ਕੋਲ ਨਾਗਮਣੀ ਹੈ, ਇਹਦਾ ਕੁਛ ਇਹਦਾ ਇਹਦਾ ਕੋਈ ਕੁਛ ਨਹੀਂ ਵਿਗਾੜ ਸਕਦਾ, ਇਹਦੇ ਕੋਲ ਨਾਗਮਣੀ ਪਹੁੰਚ ਗਈ ਹੈ।
ਹੂੰ ਹੂੰ ਇਹ
ਹੁੰਦੀ ਹੈ ਅਸਲ ਦੇ ਵਿੱਚ?
ਇਹਦਾ ਨਾ ਦੇਖੋ, ਬੇਸਿਕਲੀ ਕੋਈ ਸੋਲਿਡ ਐਵੀਡੈਂਸ ਨਹੀਂ ਹੈ ਕਿ ਹੁੰਦੀ ਹੈ ਜਾਂ ਨਹੀਂ ਹੁੰਦੀ।
ਹੂੰ
ਕੁਛ ਕੁ ਥਿਊਰੀਜ਼ ਨੇ ਕਿ ਜਿੱਦਾਂ ਕੋਈ ਜੋ ਦੱਸਦੇ ਆ ਨਾ, ਮਤਲਬ ਲੋਕਲ ਲੋਕ ਦੱਸਦੇ ਆ, ਅਤੇ ਉਹਦੇ ਵਿੱਚ ਵੀ ਹਾਲੇ ਕੋਈ ਪਿੱਛੇ ਉਹਦੇ ਕੋਈ ਇੱਦਾਂ ਦੇ ਸੋਲਿਡ ਐਵੀਡੈਂਸ ਨਹੀਂ ਹੈਗੇ ਕਿ ਆਪਾਂ ਕਹਿ ਦਈਏ ਕਿ ਹਾਂ ਨਾਗਮਣੀ ਹੁੰਦੀ ਹੈ।
ਹੂੰ ਪਰ ਤੁਸੀਂ ਤੁਸੀਂ ਰੈਸਕਿਊ ਕਰਦੇ ਰਹਿੰਦੇ ਹੋ, ਤੁਹਾਡੀ ਬੜਿਆਂ ਨਾਲ ਗੱਲਾਂ ਬਾਤਾਂ ਵੀ ਹੁੰਦੀਆਂ, ਕਦੇ ਕਿਸੇ ਨੇ ਦੇਖੀ ਹੈ ਕੋਈ ਗੱਲ ਕਦੇ ਹੋਈ, ਕੋਈ ਐਕਸਪੀਰੀਅੰਸ ਕਿਸੇ ਨੇ ਸ਼ੇਅਰ ਕੀਤਾ ਹੋਵੇ?
ਹੂੰ ਹੂੰ ਇੱਦਾਂ ਤਾਂ ਬਹੁਤ ਲੋਕ ਕਹਿੰਦੇ ਨੇ, ਪਰ ਹੁਣ ਸੁਣੀ ਸੁਣਾਈ ਗੱਲ ਔਰ ਇੱਕ ਜਿਹੜੀ ਕੋਈ ਪ੍ਰੋਪਰ ਐਵੀਡੈਂਸ ਵਾਲੀ ਗੱਲ ਹੈਗੀ ਆ, ਜਿਹਦੇ ਪਿੱਛੇ ਕੋਈ ਸਬੂਤ ਹੋਵੇ ਵੈਲਿਡ, ਉਹ ਉਸ ਚੀਜ਼ ਦਾ ਫਰਕ ਪੈ ਜਾਂਦਾ ਨਾ।
ਹੂੰ ਹੂੰ ਹੂੰ
ਕਿਉਂਕਿ ਸੱਪ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਦੇਖ ਕੇ ਬੰਦਾ ਡਰਦਾ ਵੀ ਹੈ, ਅਤੇ ਉਹ ਮਤਲਬ ਚਾਹੇ ਬੰਦਾ ਉੱਪਰੋਂ ਉੱਪਰੋਂ ਕਹੀ ਜਾਵੇ।
ਹੂੰ ਬਿਲਕੁਲ।
ਚਲੋ ਜਿਹੜੇ ਲੋਕ ਰੋ ਰੋਜ਼ ਦੇਖਦੇ ਨੇ, ਮਤਲਬ ਪਿੰਡਾਂ ਦੇ ਵਿੱਚ ਕੰਮ ਕਰਦੇ ਨੇ ਜਾਂ ਗਰਾਊਂਡ ਲੈਵਲ 'ਤੇ ਕੰਮ ਕਰਦੇ, ਉਹ ਡੇਲੀ ਬੇਸਿਸ ਦੇ ਉੱਤੇ ਦੇਖਦੇ ਨੇ ਹੈ ਨਾ ਸੱਪਾਂ ਨੂੰ, ਅਤੇ ਉਹਨਾਂ ਨੂੰ ਤਾਂ ਚਲੋ ਕਾਫੀ ਹੱਦ ਤੱਕ ਉਹਨਾਂ ਬਾਰੇ ਕਹਿ ਲਓ ਸਹੀ ਉਹ ਦੱਸ ਦਿੰਦੇ ਨੇ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਕਿਵੇਂ ਦਾ ਸੱਪ ਸੀ।
ਹੂੰ ਹੂੰ ਹੂੰ
ਜਿੱਦਾਂ ਸ਼ਹਿਰੀ ਲੋਕ ਨੇ ਜਾਂ ਹੋਰ ਇੱਦਾਂ ਦੇ ਲੋਕ ਹੈਗੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸੱਪ ਜਿਹੜਾ ਅਸੀਂ ਦੇਖਿਆ ਸੀ ਹੈ ਕਿੱਦਾਂ ਦਾ।
ਹੂੰ
ਅਤੇ ਈਵਨ ਉਹ ਰੰਗ ਦਾ ਵੀ ਸਾਨੂੰ ਫਰਕ ਦੱਸ ਦਿੰਦੇ ਆ ਜਦ ਅਸੀਂ ਫੋਨ 'ਤੇ ਪੁੱਛਦੇ ਹਾਂ, ਅਤੇ ਉਹਨਾਂ ਦੇ ਘਰ ਜਾਂਦੇ ਹਾਂ ਤਾਂ ਕੁਛ ਹੋਰ ਨਿਕਲਦਾ, ਹੋਰ ਰੰਗ ਦਾ ਫਰਕ ਹੁੰਦਾ।
ਹੂੰ
ਤਾਂ ਇਹ ਇਹ ਚੀਜ਼ ਇਹੀ ਹੈ ਕਿ ਬੰਦਾ ਇੰਨਾ ਕੁ ਜ਼ਿਆਦਾ ਘਬਰਾ ਜਾਂਦਾ, ਕੁਛ ਹਨੇਰੇ ਸਵੇਰੇ ਦੇਖਦਾ, ਕੁਛ ਉਹਦੀ ਚਾਲ ਇੱਦਾਂ ਦੀ ਹੁੰਦੀ ਹੈ ਕਿ ਉਹ ਭੁਲੇਖਾ ਪਾਉਂਦੀ ਹੈ।
ਹੂੰ ਹੂੰ
ਤਾਂ ਇਹ ਸਾਰੀਆਂ ਚੀਜ਼ਾਂ ਕਰਕੇ ਮਤਲਬ ਲੋਕਲ ਜਿਹੜੇ ਲੋਕ ਹੈਗੇ ਆ, ਉਹਨਾਂ ਦੀ ਗੱਲ ਦੇ ਉੱਤੇ ਵਿਸ਼ਵਾਸ ਕਰਨਾ ਥੋੜ੍ਹਾ ਔਖਾ ਹੋ ਜਾਂਦਾ।
ਇਹ ਵੀ ਬੜੀ ਵਾਰੀ ਹੁੰਦਾ ਹੋਣਾ, ਕਿਉਂਕਿ ਤੁਸੀਂ ਕਿਹਾ ਵੀ ਰੰਗ ਹੀ ਬਿਲਕੁਲ ਡਿਫਰੈਂਟ ਦੱਸ ਦਿੰਦੇ ਆ।
ਹੂੰ ਬਿਲਕੁਲ ਡਿਫਰੈਂਟ ਹੈ।
ਤੁਸੀਂ ਇੱਥੋਂ ਸੁਣਿਆ ਹੋਵੇ ਕੋਈ ਹੋਰ ਰੰਗ, ਤੁਹਾਨੂੰ ਸੋਚਿਆ ਤੁਸੀਂ ਸੋਚਿਆ ਹੋਵੇ ਵੀ ਅੱਗੇ ਜਾ ਕੇ ਸ਼ਾਇਦ ਮੈਨੂੰ ਕਿੰਗ ਕੋਬਰਾ ਮਿਲੂਗਾ ਜਾਂ ਕੋਈ ਹੋਰ ਸੱਪ ਮਿਲੂਗਾ, ਜਾਂ ਕਈ ਵਾਰੀ ਜਿਹੜਾ ਇਹ ਗੱਲ ਆ ਵੀ ਜਿਹੜਾ ਜ਼ਹਿਰੀਲਾ ਸੱਪ ਨਹੀਂ ਹੈ ਉਹ ਦੇਖਣ ਨੂੰ ਮਿਲੇਗਾ, ਅੱਗੋਂ ਮਿਲਿਆ ਹੋਵੇ ਜ਼ਹਿਰੀਲਾ ਸੱਪ, ਵੈਨਮਸ ਕੇ ਸਨੇਕ ਮਿਲਿਆ ਹੋਵੇ।
ਹੂੰ ਹੂੰ ਹਾਂ ਹੂੰ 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 ਹੋ ਜਾਂਦਾ, ਬਿਲਕੁਲ ਹੋ ਜਾਂਦਾ।
ਹੂੰ
ਅਤੇ ਕਿਉਂਕਿ ਆਪਾਂ ਪਹਿਲਾਂ ਹੀ ਇਹ ਚੀਜ਼ ਬਾਰੇ ਦੱਸ ਚੁੱਕੇ ਹਾਂ ਕਿ ਭੁਲੇਖਾ ਪੈ ਜਾਂਦਾ ਇਸ ਚੀਜ਼ ਦੇ ਵਿੱਚ।
ਫਿਰ ਔਖਾ ਨਹੀਂ ਹੁੰਦਾ?
ਨਹੀਂ, ਕਿਉਂਕਿ ਮੈਂ ਤਾਂ ਹਰੇਕ ਟਾਈਪ ਦਾ ਜਿਹੜਾ ਸੱਪ ਹੈਗਾ ਉਹਦੇ ਲਈ ਪ੍ਰੀਪੇਅਰਡ ਹੋ ਕੇ ਹੀ ਜਾਂਦਾ। ਹੁਣ ਕਈ ਵਾਰੀ ਇਹ ਹੁੰਦਾ ਲੋਕਾਂ ਨੂੰ, ਮੈਂ ਉਹਨਾਂ ਦੀ ਗੱਲ 'ਤੇ ਵੈਸੇ ਹੀ ਵਿਸ਼ਵਾਸ ਨਹੀਂ ਕਰ ਸਕਦਾ ਹੈਗਾ ਅਨਲੈਸ ਕਿ ਉਹ ਵੀਡੀਓ ਜਾਂ ਫੋਟੋ ਫੋਟੋ ਉਹਨਾਂ ਦੇ ਕੋਲ ਹੋਵੇ, ਉਹ ਹੋਰ ਗੱਲ ਆ।
ਹੂੰ।
ਅਦਰਵਾਈਜ਼ ਜਿੱਦਾਂ ਹੁਣ ਕਿਤੇ ਸੱਪ ਲੁਕਿਆ ਹੋਇਆ, ਆਪਾਂ ਨੂੰ ਕੀ ਪਤਾ ਕਿਹੜਾ ਸੱਪ ਹੈ ਨਾ। ਬਟ ਇਹ ਸਾਡੀ ਜਿਹੜੀ ਟ੍ਰੇਨਿੰਗ ਹੈ ਉਹਦਾ ਪਾਰਟ ਹੁੰਦਾ ਕਿ ਜੇ ਸਾਨੂੰ ਸੱਪ ਦੀ ਟੇਲ, ਪੂੰਛ ਦਿਖ ਜਾਵੇ ਜਾਂ ਮਾੜਾ ਜਿਹਾ ਹੈੱਡ ਦਿਖ ਜਾਵੇ ਜਾਂ ਕੋਈ ਬਾਡੀ ਦਾ ਪੋਰਸ਼ਨ ਦਿਖ ਜਾਵੇ, ਉਹਦੇ ਤੋਂ ਹੀ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਫਲਾਣੀ ਕਿਸਮ ਦਾ ਸੱਪ ਹੈ। ਅਤੇ ਉਹ ਸਭ ਤੋਂ ਪਹਿਲਾ ਸਟੈਪ ਹੁੰਦਾ ਟ੍ਰੇਨਿੰਗ 'ਚ, ਫਿਰ ਉਸ ਤੋਂ ਬਾਅਦ ਉਸ ਤਰੀਕੇ ਨਾਲ ਉਹਨੂੰ ਹੈਂਡਲ ਕੀਤਾ ਜਾਂਦਾ।
ਸੱਪ ਬਦਲਾ ਲੈਂਦਾ? ਸੱਪਣੀ ਕਹਿੰਦੇ ਆ ਬਦਲਾ ਲੈਂਦੀ ਹੈ, ਤਸਵੀਰ ਜਿਹੜੀ ਆ ਉਹ ਖਿੱਚ ਲੈਂਦੀ ਹੈ।
ਹੂੰ।
ਹੁੰਦਾ ਸੱਪਾਂ ਦਾ? ਨਾਗਣੀ ਦੀ ਗੱਲ ਕਰਦੇ ਸੀ ਵੈਸੇ ਤਾਂ।
ਇੱਦਾਂ ਦੇ ਕੇਸਿਸ ਬਹੁਤ ਲੋਕ ਸੁਣਾਉਂਦੇ ਆ ਕਿ ਅਸੀਂ ਇੱਕ ਸੱਪ ਮਾਰ ਦਿੱਤਾ ਸੀ, ਉਸ ਤੋਂ ਬਾਅਦ ਅਸੀਂ ਬਹੁਤ ਔਖੇ ਹੋਏ ਕਿਉਂਕਿ ਫਿਰ ਸੱਪ ਹੋਰ ਆਉਣ ਲੱਗ ਗਏ ਸਾਡੇ ਮਾਰਨ ਤੋਂ ਬਾਅਦ।
ਮਤਲਬ ਲੈਂਦੇ ਆ ਬਦਲਾ।
ਅਤੇ ਹੁਣ ਇਹਦੇ ਵਿੱਚ ਬਦਲਾ ਲੈਣ ਵਾਲੀ ਗੱਲ ਕਹੀਏ ਜਾਂ ਇੱਕ ਹੁਣ ਥਿਊਰੀ ਆ ਉਹਦੇ ਵਿੱਚ ਸਾਇੰਟੀਫਿਕ ਜੀ ਕਿ ਮਤਲਬ ਜਿੱਥੇ ਸੱਪ ਮਾਰ ਦਿੱਤਾ ਤੁਸੀਂ, ਉਹਦੀ ਸਮੈਲ ਰਹਿ ਜਾਂਦੀ ਆ, ਜਾਂ ਜੇ ਆਪਾਂ ਵਿਗਿਆਨ ਦੀ ਭਾਸ਼ਾ 'ਚ ਗੱਲ ਕਰੀਏ ਫੈਰੋਮੋਨਸ ਹੁੰਦੇ ਨੇ ਜਿਹਦੇ ਨਾਲ ਆਪਸ 'ਚ ਵਿੱਚ ਇਹ ਆਪਸ 'ਚ ਕਮਿਊਨੀਕੇਟ ਕਰਦੇ ਨੇ।
ਹੂੰ। ਹੂੰ।
ਅਤੇ ਉਹ ਹੁਣ ਉੱਥੇ ਜਦ ਉਹ ਸੱਪ ਮਾਰਦੇ ਹੋ ਤੁਸੀਂ, ਪ੍ਰਾਣ ਨਿਕਲਣੇ ਆ ਉਹਦੇ, ਤਾਂ ਉੱਥੇ ਕਿਤੇ ਨਾ ਕਿਤੇ ਉਹਦੇ ਫੈਰੋਮੋਨਸ ਰਿਚ ਏਰੀਆ ਬਣ ਜਾਂਦਾ ਕਾਫੀ ਜ਼ਿਆਦਾ ਹੈ ਨਾ।
ਹੂੰ।
ਅਤੇ ਫਿਰ ਉਹਨੂੰ ਫੋਲੋ ਕਰਦੇ ਕਰਦੇ ਬਾਕੀ ਜਿਹੜੇ ਆ ਆਸੇ ਪਾਸੇ ਸੱਪ ਹੋਣਗੇ ਉਹ ਆਉਣਾ ਸ਼ੁਰੂ ਕਰ ਦਿੰਦੇ ਨੇ।
ਹੂੰ। ਮਤਲਬ ਸੱਪ ਦਿਖ ਜੇ ਤਾਂ ਉਹਨੂੰ ਮਾਰਨਾ ਨਹੀਂ ਚਾਹੀਦਾ।
ਹੁਣ ਇਹਦੇ ਵਿੱਚ ਇਹ ਹੈ ਕਿ ਕਈ ਵਾਰੀ ਲੋਕਾਂ ਦੇ ਕੋਲ ਕੋਈ ਆਪਸ਼ਨ ਨਹੀਂ ਬਚਦੀ ਹੈਗੀ।
ਹੂੰ।
ਵੈਸੇ ਤਾਂ ਚਲੋ ਨਹੀਂ ਮਾਰਨਾ ਚਾਹੀਦਾ, ਬਹੁਤ ਸਾਰੀ ਜਿਹੜੇ ਰੀਜ਼ਨਸ ਹੈਗੀਆਂ ਉਹਦੇ ਪਿੱਛੇ, ਪਰ ਲੋਕਾਂ ਕੋਲ ਨਹੀਂ ਆਪਸ਼ਨ ਹੁੰਦੀ, ਫਿਰ ਉਹਨਾਂ ਨੂੰ ਮਾਰਨਾ ਪੈਂਦਾ।
ਇੱਕ ਵਾਰੀ ਨਾ ਅਸੀਂ ਪਿੱਛੇ ਅ, ਲੋਕਾਂ ਨੇ ਚਲੋ ਟਰੋਲ ਵੀ ਉਹਦਾ ਬਣਾਇਆ ਵੀ ਮਸੂਰੀ ਹੈਗਾ ਕੈਂਪਟੀ ਫਾਲ, ਕੈਂਪਟੀ ਫਾਲ ਦੇ ਵਿੱਚ ਇੱਕ ਸੱਪ ਵੜ ਗਿਆ ਸੀ ਤੇ ਸਾਰੇ ਲੋਕ ਕੈਂਪਟੀ ਫਾਲ ਦੇ ਵਿੱਚੋਂ ਐਂ ਭੱਜੇ ਨਾ ਡਰ ਕੇ ਜਿਵੇਂ ਪਤਾ ਨਹੀਂ ਕੀ ਹੋ ਗਿਆ ਹੋਵੇ।
ਹੂੰ। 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 ਹੂੰ।
ਚਲੋ ਆਫ ਕੋਰਸ ਆ ਬੰਦਾ ਡਰਦਾ ਸੱਪਾਂ ਤੋਂ, ਤੇ ਗੱਲ ਆ ਵੈ ਵੀ ਲੋਕਾਂ ਦੇ ਵਿੱਚ ਇੱਕ ਡਰ ਵੀ ਬਹੁਤ ਜ਼ਿਆਦਾ ਵੀ ਕਿੱਥੇ ਹਜ਼ਾਰਾਂ ਬੰਦਾ ਤੇ ਕਿੱਥੇ ਇੱਕ ਸੱਪ ਆਇਆ ਤੇ ਲੋਕੀ ਭੱਜਣਾ ਸ਼ੁਰੂ ਹੋ ਗਏ।
ਹੂੰ। ਹੂੰ। ਕਿਉਂਕਿ ਬਚਪਨ ਤੋਂ ਹੀ ਸੱਪ ਜਿਹੜਾ ਹੈਗਾ ਉਹ ਮੌਤ ਦੇ ਨਾਲ ਐਸੋਸੀਏਟ ਕਰਕੇ ਸਾਨੂੰ ਪੇਸ਼ ਕੀਤਾ ਜਾਂਦਾ।
ਹੂੰ।
ਗੱਲ ਹੈ ਵੀ ਹੈ, ਕਿਉਂਕਿ ਹੁਣ ਸਾਨੂੰ ਨਹੀਂ ਪਤਾ ਕਿ ਉਹ ਸੱਪ ਜ਼ਹਿਰੀਲਾ ਕਿੱਦਾਂ ਦਾ ਹੈ, ਜੇ ਉਹਦੀ ਬਾਈਟ ਹੋ ਗਈ ਤਾਂ ਮਤਲਬ ਡੈਥ ਤੱਕ ਹੋਣ ਦੀ ਜੇ ਸੰਭਾਵਨਾ ਹੋਵੇ ਤਾਂ ਅਸੀਂ ਡਰਾਂਗੇ।
ਹੂੰ।
ਔਰ ਪਰ ਉੱਥੇ ਇੱਕ ਇਹ ਗੱਲ ਜ਼ਰੂਰ ਹੈ ਕਿ ਸੱਪ ਨੂੰ ਡਰਨਾ ਚਾਹੀਦਾ ਜਾਂ ਬੰਦੇ ਨੂੰ ਡਰਨਾ ਚਾਹੀਦਾ, ਕਿਉਂਕਿ ਉਹ ਵੈਸੇ ਤਾਂ ਦੇਖੋ ਜਿਹੜੇ ਵਾਟਰਫਾਲਸ ਹੈਗੇ ਆ ਉੱਥੇ ਪਹਿਲਾਂ ਹੀ ਪਾਣੀ ਵਾਲੇ ਸੱਪ ਰਹਿੰਦੇ ਹੋਣਗੇ, ਅਤੇ ਉਹ ਤਾਂ ਇਹਨਾਂ ਲੋਕਾਂ ਕਰਕੇ ਉਹ ਇੱਧਰ ਉੱਧਰ ਭੱਜੇ ਹੋਏ ਨੇ ਬੇਸਿਕਲੀ।
ਹੂੰ।
ਅਤੇ ਹੁਣ ਉਹਨਾਂ ਨੇ ਲੋਕਾਂ ਨੇ ਇੱਕ ਸੱਪ ਦੇਖ ਲਿਆ ਤਾਂ ਉਹ ਉੱਥੋਂ ਦੀ ਭੱਜਣ ਲੱਗ ਗਏ।
ਹੂੰ। ਮਤਲਬ ਉਹ ਲੋਕ ਸੱਪ ਡਰੇ ਹੋਏ ਆ ਅਸਲ 'ਚ ਲੋਕਾਂ ਤੋਂ, ਤੁਸੀਂ ਇਹ ਗੱਲ।
ਸੱਪ ਵੀ ਚੱਲਦੇ ਆ, ਉਹ ਮਤਲਬ ਇੱਦਾਂ ਨਹੀਂ ਹੈਗਾ ਕਿ ਤੁਹਾਡੇ ਨਾਲ ਪੰਗਾ ਲੈਣ ਆਉਂਦੇ ਆ ਕਿ ਜੇ ਉਹ ਦਸ ਪੰਦਰਾਂ ਫੁੱਟ ਦੂਰ ਕਿਤੇ ਹੈਗੇ ਨੇ ਕਿ ਮੈਂ ਇਹਦੇ ਨਾਲ ਲੜਦਾ ਆ ਕੇ, ਹੈ ਨਾ। ਉਹ ਇਹਨਾਂ ਦੀ ਇੱਦਾਂ ਦੀ ਕੋਈ ਪ੍ਰਵਿਰਤੀ ਨਹੀਂ ਹੁੰਦੀ ਹੈਗੀ, ਇਹ ਸਿਰਫ ਜਿਹੜਾ ਹੈਗਾ ਡਿਫੈਂਸਿਵ ਹੁੰਦੇ ਨੇ। ਇਹ ਹੁੰਦਾ ਕਿ ਭੱਜਣਾ ਚਾਹੁੰਦੇ ਨੇ ਸਾਡੇ ਤੋਂ ਵੀ।
ਇੱਛ ਇੱਛਾਧਾਰੀ ਨਾਗ ਨਾਗਿਨ ਹੁੰਦੀਆਂ ਨੇ।
ਦੇਖੋ, ਜਿੱਦਾਂ ਹੁਣ ਕਦੇ ਰੈਸਕਿਊ ਕੀਤਾ ਸੱਪ ਨਾ, ਮੁੜ ਕੇ ਉਹ ਬੰਦਾ ਤਾਂ ਬਣਿਆ ਨਹੀਂ ਹੈਗਾ। ਇਹ ਤਾਂ ਮਤਲਬ ਮੈਂ ਨਹੀਂ ਦੇਖਿਆ ਹੈਗਾ।
ਬੜਾ ਬੜਾ ਸੋਹਣਾ ਜਵਾਬ ਦਿੱਤਾ ਤੁਸੀਂ।
ਹੂੰ।
ਤੇ ਕਹਾਣੀਆਂ ਫਿਰ ਕਿੱਥੋਂ ਬਣੀਆਂ ਵੀ ਸੱਪ ਹੈ ਉਹ ਬੰਦਾ ਬਣ ਜਾਊਗਾ? ਮੈਂ ਤਸਵੀਰ ਦੀ ਵੀ ਪਹਿਲਾਂ ਗੱਲ ਕੀਤੀ ਸੀ ਵੀ ਤਸਵੀਰ ਖਿੱਚ ਲੈਂਦੀਆਂ, ਬਦਲਾ ਲੈਂਦੇ ਨੇ। ਇਹ ਕਹਾਣੀਆਂ ਫਿਰ ਕਿੱਥੋਂ ਬਣੀਆਂ, ਕਿੱਥੋਂ ਫਿਰ?
ਇਹ ਕਹਾਣੀਆਂ ਜ਼ਿਆਦਾ ਹਿੰਦੀ ਮੂਵੀਜ਼ 'ਚੋਂ ਵੀ ਬਣੀਆਂ ਨੇ, ਕਿਉਂਕਿ ਉਹਦੇ ਵਿੱਚ ਉਹ ਐਂਟਰਟੇਨਮੈਂਟ ਪਰਪਸ ਲਈ ਸਾਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ ਅਤੇ ਉਹਦੇ ਵਿੱਚ ਕੋਈ ਇੱਦਾਂ ਦੀ ਤੱਥਾਂ ਦੇ ਆਧਾਰ ਦੇ ਉੱਤੇ ਕੋਈ ਗੱਲ ਨਹੀਂ ਹੁੰਦੀ ਸੀ, ਨਾ ਜਾਂ ਕੋਈ ਸਾਇੰਟੀਫਿਕ ਕੋਈ ਗੱਲ ਨਹੀਂ ਹੁੰਦੀ ਸੀ।
ਹੂੰ
ਉਹਦੇ ਵਿੱਚ ਹੀ ਸੱਪ ਨੂੰ ਦੁੱਧ ਪਿਲਾਉਣਾ, ਨਾਗਿਨ ਦਾ ਬਦਲਾ ਲੈਣਾ, ਜ਼ਹਿਰ ਨੂੰ ਚੂਸ ਕੇ ਕੱਢ ਲੈਣਾ, ਉਹ ਸਾਰੀਆਂ ਚੀਜ਼ਾਂ ਅੱਗੇ ਸਾਡੇ ਤੱਕ ਆਈਆਂ।
ਸੱਪ ਦੁੱਧ ਪੀਂਦਾ?
ਸੱਪ ਦੁੱਧ ਹਜਮ ਨਹੀਂ ਕਰ ਸਕਦਾ, ਕਿਉਂਕਿ ਉਹਦੇ ਅੰਦਰ ਇੱਦਾਂ ਦੇ ਕੋਈ ਪਾਚਕ ਰਸ ਨਹੀਂ ਹੈਗੇ ਕਿ ਜਿਹਦੇ ਨਾਲ ਉਹ ਦੁੱਧ ਨੂੰ ਹਜਮ ਕਰ ਲਵੇ, ਤਾਂ ਫਿਰ ਉਹ ਪੀਏਗਾ ਕਿਉਂ?
ਹੂੰ
ਇਹ ਹੁਣ ਹਰੇਕ ਜਾਨਵਰ ਦੇ ਵਿੱਚ ਇੱਦਾਂ ਹੀ ਆ। ਹੁਣ ਸ਼ੇਰ ਜਿਹੜੇ ਹੈਗੇ ਉਹ ਰੋਟੀਆਂ 'ਤੇ ਗੁਜ਼ਾਰਾ ਨਹੀਂ ਕਰ ਸਕਦੇ, ਉਹ ਹਜਮ ਹੀ ਨਹੀਂ ਹੋਣੀਆਂ ਉਹਨਾਂ ਨੂੰ। ਅਤੇ ਇਹ ਤਾਂ ਜਦ ਜਿਹੜੇ ਆ ਸਨੇਕ ਚਾਰਮਰ ਹੁੰਦੇ ਆ, ਸਪੇਰੇ ਹੁੰਦੇ ਆ, ਇਹਨਾਂ ਨੂੰ ਜੋ ਡੇਢ ਡੇਢ ਦੋ ਦੋ ਮਹੀਨਾ ਭੁੱਖਾ ਰੱਖਦੇ ਨੇ, ਉਹ ਭੁੱਖਾ ਰਹਿੰਦਾ ਵੀ ਹੈ ਕਿਉਂਕਿ ਕੈਪਟੀਵਿਟੀ ਦੇ ਵਿੱਚ ਉਹ ਖਾਂਦਾ ਨਹੀਂ ਹੈਗਾ, ਔਰ ਫਿਰ ਉਹ ਡੀਹਾਈਡਰੇਟਡ ਵੀ ਹੁੰਦਾ, ਉਹਨੂੰ ਵਾਟਰ ਦੀ ਨੀਡ ਹੁੰਦੀ ਹੈ, ਅਤੇ ਫਿਰ ਜਦੋਂ ਉਹਨੂੰ ਕੱਚੀ ਲੱਸੀ ਜਾਂ ਦੁੱਧ ਆਫ ਮੂਹਰੇ ਕੀਤਾ ਜਾਂਦਾ ਤਾਂ ਉਹ ਉਦੋਂ ਉਹ ਥੋੜ੍ਹਾ ਬਹੁਤ ਉਹਨੂੰ ਪੀ ਲੈਂਦਾ।
ਬਟ ਉਹ ਉਹਦੇ ਲਈ ਬਹੁਤ ਖਤਰਨਾਕ।
ਹਾਂ, ਉਹਦੇ ਲਈ ਉਹ ਠੀਕ ਨਹੀਂ, ਉਹਦੇ ਸਿਸਟਮ ਲਈ ਠੀਕ ਨਹੀਂ ਹੈਗਾ, ਕਿਉਂਕਿ ਉਹ ਉਹ ਜਿਹੜੀ ਚੀਜ਼ ਨੂੰ ਹਜਮ ਨਹੀਂ ਕਰ ਸਕਦਾ, ਜਿਹੜੀ ਚੀਜ਼ ਨੂੰ ਬੰਦਾ ਨਹੀਂ ਹਜਮ ਕਰ ਸਕਦਾ, ਉਹ ਉਹਨੂੰ ਖਾਏਗਾ ਤਾਂ ਅੰਦਰ ਕੋਈ।